ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ, ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ।
ਲੜਦੇ ਹੋਵੇ ਅੱਖ ਨਾ ਉਹਦਾ ਰਹਿੰਦਾ
ਚਲੋ ਕੋਈ ਗੱਲ ਨਹੀਂ, ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ। ਅਸੀਂ ਉਹਨਾਂ ਤੋਂ ਸੈਪਰੇਟ ਰਹਿਣਾ ਚਾਹੁੰਦੇ ਹਾਂ। ਸਾਡੀ ਰੋਜੀ ਰੋਟੀ ਚੱਲਦੀ ਆ, ਅਸੀਂ ਇਹਦੇ ਵਿੱਚ ਖੁਸ਼ ਹਾਂ। ਸਾਡੇ ਤੋਂ ਦੂਰ ਰਹਿਣ, ਅਸੀਂ ਉਹਨਾਂ ਤੋਂ ਦੂਰ ਰਵਾਂਗੇ। ਅਸੀਂ ਉਹਨਾਂ ਬਾਰੇ ਨਹੀਂ ਗਲਤ ਬੋਲਦੇ, ਨਾ ਉਹ ਸਾਡੇ ਬਾਰੇ ਗਲਤ ਬੋਲਣ।
ਠੀਕ ਆ। ਤੁਸੀਂ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਤੁਸੀਂ ਮਿਲਣਾ ਮਿਲੋ, ਨਹੀਂ ਮਿਲਣਾ ਨਾ ਮਿਲੋ। ਆਪਣਾ ਕੰਮ ਆਪ ਕਰੋ, ਦਹਾਂ ਨੌਵਾਂ ਦੀ ਕਿਰਤ ਕਰੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ।
ਹਾਂਜੀ ਵੀਰ ਜੀ।
ਬਾਕੀ ਇਹ ਸੰਗਤ ਕਿਸੇ ਨੂੰ ਇਹ ਨਹੀਂ ਕਹਿਣਾ ਵੀ ਸਾਡੀ ਸੰਗਤ ਇਹ ਤਾਂ ਮਰ ਗਏ ਜੀ, ਲੁੱਟੇ ਗਏ, ਅਸੀਂ ਸਾਨੂੰ ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜਿੱਦਾਂ ਮਰਜ਼ੀ ਕਰੋ, ਪੜ੍ਹਾਈਆਂ ਲਿਖਾਈਆਂ ਕਰਾਉਣੀਆਂ, ਜੇ ਕਰਾਉਣਾ ਆਪਣੇ ਬਲਬੂਤੇ ਤੇ ਭਾਵੇਂ ਤੁਸੀਂ ਜਹਾਜ਼ ਦੇ ਪਾਇਲਟ ਬਣੋ, ਸੰਗਤ ਨੂੰ ਗੁੰਮਰਾਹ ਨਹੀਂ ਕਰਨਾ, ਕਿਉਂਕਿ ਜਿਹੜਾ ਵੀ ਬੰਦਾ ਅਮਰੀਕਾ ਕੈਨੇਡਾ 'ਚ ਬੈਠਾ ਨਾ, ਉਹ ਆਪਣੀਆਂ 16-16 ਘੰਟੇ ਦੀਆਂ, 16-16 ਘੰਟਿਆਂ ਦੀਆਂ ਸ਼ਿਫਟਾਂ ਲਾ ਕੇ ਪੈਸੇ ਕਮਾਉਂਦੇ।
ਨਹੀਂ ਨਹੀਂ ਵੀਰ ਜੀ, ਮੈਨੂੰ 1.5 ਸਾਲ ਹੋ ਗਿਆ ਰੇਹੜੀ ਲਾਉਂਦੇ ਨੂੰ।
ਜੇ ਆਪਾਂ ਕਿਸੇ ਨੂੰ ਗੁੰਮਰਾਹ ਕਰਕੇ ਪੈਸਾ ਲੈਂਦੇ ਆ ਨਾ, ਉਹ ਬਹੁਤ ਮਾੜਾ ਆ, ਉਹ ਇੱਕ ਜ਼ਹਿਰ ਆ।
ਮਾੜਾ ਮਾੜਾ।
ਜੇ ਆਪਾਂ ਸੰਗਤ ਦਾ 1 ਰੁਪਈਆ ਵੀ ਇਕੱਠਾ ਕਰਕੇ ਵੇਖੋ, ਮੈਂ ਤੁਹਾਡੇ ਕੋਲ ਲੈ ਲੈਣਾ ਪੈਸੇ, ਲਿਆਓ 100-100 ਰੁਪਈਆ ਦਿਓ, ਮੈਨੂੰ ਬੜੀ ਲੋੜ ਆ। 100-100 ਤੁਸੀਂ ਦਿਓ, 100-100 ਤੁਸੀਂ ਦਿਓ, ਸਾਰਿਆਂ ਨੂੰ ਆਪੇ ਲੋੜ ਆ।
ਉਹ ਭੀਖ ਮੰਗਣ ਵਾਲਾ ਹੋ ਜਾਂਦਾ।
ਇਹ ਤੋਂ ਵੱਡਾ ਕੀ ਹੋਇਆ ਫਿਰ? ਮੈਂ ਸਭ ਤੋਂ ਵੱਡਾ ਭਿਖਾਰੀ ਹੋ ਗਿਆ।
ਨਹੀਂ ਨਹੀਂ ਬਾਬਾ ਜੀ, ਮੈਂ ਹਰ ਇੱਕ ਵੀਡੀਓ 'ਚ ਕਿਹਾ ਕਿ ਮੇਰੇ ਤੋਂ ਰੋਕ ਕੇ ਜਾਓ। ਅੱਗੇ ਮੇਰੀ ਦਿਹਾੜੀ ਸਿਰਫ 250 300 ਰੁਪਏ ਪੈਂਦੀ। ਜਦੋਂ ਦੀ ਮੇਰੀ ਵੀਡੀਓ ਪਈ ਆ, ਬਾਬਾ ਜੀ ਦੀ ਕਿਰਪਾ ਨਾਲ 800 900 ਰੁਪਏ ਦਿਹਾੜੀ ਜਾਂਦੀ।
ਹਾਂ,
ਮੈਂ ਕਹਿੰਦੀ ਆ
ਉਹ ਮਹਾਰਾਜ ਨੂੰ ਮੰਨਿਆ ਕਰ, ਬਾਬੇ ਤੇਗ ਬਹਾਦਰ ਨੂੰ, ਸਾਰਾ ਕੰਮ
ਬਾਕੀ ਹੁਣ
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ।
ਜਿਸ ਦਿਨ ਐਤਵਾਰ ਹੋਵੇ ਇੱਥੋਂ ਬੰਦ ਕਰਕੇ ਤੇ ਜਾਓ,
ਸਤਿ ਸ਼੍ਰੀ ਅਕਾਲ ਜੀ ਭੈਣ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਬਾਬੇ ਨੂੰ ਮਿਲ ਕੇ ਆਇਆ ਕਰੋ।
ਚੜ੍ਹਦੀ ਕਲਾ, ਠੀਕ ਠਾਕ ਆ? ਹਾਂਜੀ, ਇਹ ਭੈਣ ਜੀ ਹੁਣੇ ਵੀ ਆਏ ਆ। ਜਿਵੇਂ ਕਿ ਸੋਸ਼ਲ ਮੀਡੀਆ ਤੇ ਤੁਹਾਡੇ ਪਤੀ ਵੱਲੋਂ ਚਲੋ ਗੱਲ ਚੱਲ ਰਹੀ ਹੈ ਨਾ, ਵੀ ਜਿੱਦਾਂ ਉਹ ਕਹਿੰਦੇ ਵੀ ਤੁਸੀਂ ਮੈਨੂੰ ਕਹਿਤਾ ਵੀ ਇਹ ਗੁਜ਼ਰ ਗਿਆ, ਸਾਡਾ ਹੈ ਨਹੀਂ ਪਤੀ ਸਾਡਾ, ਉਵੇਂ ਸਾਨੂੰ ਵੀਰਾਂ ਭਰਾਵਾਂ ਨੇ ਇੱਥੇ ਭੇਜਿਆ ਆ ਵੀ ਸੱਚ ਝੂਠ ਦਾ ਨਿਰਣਾ ਲੈਣ ਵਾਸਤੇ ਆਏ ਆ ਖਾਲਸਾ ਫੌਜ। ਇਸ ਕਰਕੇ ਮੈਂ ਇਹੋ ਕਹਿਣਾ ਚਾਹੁੰਦਾ ਆ, ਕੰਮ ਆਪਣਾ ਕਰੋ ਜੀ ਸਦਕੇ। ਅਸੀਂ ਸੰਗਤ ਨੂੰ ਇਹੋ ਅਪੀਲ ਕਰਾਂਗੇ ਕਿ ਇਹਨਾਂ ਦੇ ਖੋਖੇ ਦੇ ਕੋਲ ਆਓ, ਆ ਕੇ ਚਾਹ ਪਾਣੀ ਪੀ ਕੇ 10 20 100 50 ਰੁਪਈਆ ਵਟਾ ਕੇ ਜਾਓ, ਠੀਕ ਆ ਜੀ। ਪਰ ਸੰਗਤ ਨੂੰ ਆਪਾਂ ਗੁੰਮਰਾਹ ਕਰਕੇ ਪੈਸੇ ਨਹੀਂ ਮੰਗਦੇ।
ਨਹੀਂ, ਹਰ ਇੱਕ ਵੀਡੀਓ 'ਚ ਮੈਂ ਆਹੀ ਬੇਨਤੀ ਕੀਤੀ ਆ ਕਿ ਮੇਰੇ ਤੋਂ ਰੋਕ ਕੇ ਜਾਓ।
ਹਾਂ
ਜਿਹੜਾ ਵੀ ਭੈਣ ਭਰਾ ਮੇਰੇ ਤੋਂ ਰੋਕ, ਮਤਲਬ ਕਿ ਰੋਕ ਕੇ ਜਾਂਦਾ, ਮੈਨੂੰ ਕਹਿ ਕੇ ਜਾਂਦਾ ਕਿ ਪੁੱਤ ਤੇਰੀ ਵੀਡੀਓ ਵੇਖੀ ਆ, ਅਸੀਂ ਤਾਂ ਤੇਰੇ ਤੋਂ ਰੁਕਿਆ ਕਿ ਤੇਰੇ ਤੋਂ ਕੁਝ ਪੈਸੇ ਬਣ ਜਾਣ।
ਹਾਂ, ਕੇਸ ਗੁਰੂ ਦੀ ਮੋਹਰ ਆ, ਕੇਸ ਆਪਣੀ ਬੱਚੀ ਦੇ ਢਕਾ ਕੇ ਰੱਖੋ, ਸਿਰ ਦੇ ਉੱਤੇ ਚੁੰਨੀਆਂ ਲਓ, ਕਿਉਂਕਿ ਹਾਂ ਚੁੰਨੀ ਲਓ ਸਿਰ ਦੇ ਉੱਤੇ, ਕੋਈ ਗੱਲ ਨਹੀਂ, ਜੇ ਨਹੀਂ ਚੁੰਨੀ ਲੈ ਸਕਦੇ ਤਾਂ ਮੈਂ ਲੈ ਦਾਂਗਾ ਤੁਹਾਨੂੰ।
ਨਹੀਂ ਜ਼ਰੂਰ। ਨਹੀਂ ਵੀਰ ਜੀ, ਮੈਂ ਪਟਕਾ ਬੰਨ ਲਿਆ।
ਹਾਂ, ਆਪਾਂ ਸਿੱਖਾਂ ਦੇ ਧੀਆਂ ਭੈਣਾਂ ਦੇ ਵਿੱਚ, ਸਾਰੇ ਪਰਿਵਾਰਾਂ ਦੇ ਵਿੱਚ ਸਾਰੇ ਵੀਰ ਸਿੱਖ ਖਲੋਤੇ ਨੇ, ਭਾਵੇਂ ਕਿਸੇ ਨੇ ਕਟਿੰਗ ਕਰਾਈ ਹੈ, ਭਾਵੇਂ ਕਿਸੇ ਨੇ ਕੁਛ ਵੀ ਕਰਾਇਆ, ਸਾਰੇ ਸਿੱਖ ਖਲੋਤੇ ਨੇ। ਜੇ ਕੋਈ ਹਿੰਦੂ ਆ ਤਾਂ ਉਹਦਾ ਵੀ ਸਤਿਕਾਰ ਆ। ਗੱਲ ਇਹ ਆ ਵੀ ਆਪਾਂ ਸੋਸ਼ਲ ਮੀਡੀਆ ਤੇ ਫੇਕ ਗੱਲ ਨਹੀਂ ਕੋਈ ਵੀ ਕਰਕੇ ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ।
ਹੁਣ ਵੀਰ ਜੀ ਗੱਲ ਸੁਣੋ, ਤੇ ਸਾਰੀ ਸੰਗਤਾਂ ਵੀਡੀਓ ਦੇਖਦੀ ਹੋਊਗੀ, ਮੇਰੇ ਪਿਓ ਵੱਲੋਂ ਧਮਕੀ ਆ ਰਹੀ ਹੈ, ਮੈਂ ਤੁਹਾਨੂੰ ਦੱਸਦਾ।
ਉੱਥੇ ਵੀ ਮੈਂ ਜਾਊਂਗਾ।
ਹਾਂਜੀ, ਉੱਥੇ ਜਾ ਕੇ ਆਇਓ। ਧਮਕੀ ਆ ਰਹੀ ਹੈ ਕਿ ਤੇਰੀ ਮੰਮਾ ਨੂੰ ਮਾਰ ਕੇ ਅਸੀਂ ਤੁਹਾਨੂੰ ਦੋਨਾਂ ਨੂੰ ਲੈ ਜਾਣਾ ਵਾ।
ਕੀ ਕਹਿੰਦਾ?
ਸਾਡੇ ਤਿੰਨਾਂ ਚੋਂ ਕਿਸੇ ਨੂੰ ਵੀ ਕੁਛ ਹੁੰਦਾ ਵਾ ਤੇ ਮੇਰੇ ਪਾਪਾ ਜ਼ਿੰਮੇਵਾਰ, ਹੋਰ ਕੋਈ ਸਾਡਾ ਦੁਸ਼ਮਣ ਨਹੀਂ ਹੈਗਾ।
ਕੋਈ ਨਹੀਂ ਤੁਹਾਨੂੰ ਮਾਰਦਾ, ਏਡਾ ਤਗੜਾ ਉਹ ਖੰਨੇ ਖਾ ਬਦਮਾਸ਼ ਨਹੀਂ ਗਾ, ਮੈਂ ਵੇਖਿਆ ਵੀਡੀਓ ਵਿੱਚ ਤੁਹਾਨੂੰ ਮਾਰੂਗਾ ਉਹ।
ਭਾਜੀ ਵੇਖੋ ਜੀ, ਮੇਰੀ ਗੱਲ ਸੁਣ, 15 ਸਾਲ ਹੋ ਗਏ ਛੱਡੇ ਨੂੰ, ਅੱਜ ਇਹਨੂੰ ਬੱਚਿਆਂ ਦਾ ਚੇਤਾ ਆ ਗਿਆ।
ਹਾਂਜੀ, ਅੱਜ ਵੀਡੀਓ ਵੇਖ ਲਈ ਤਾਂ ਅੱਜ ਨੂੰ ਚੇਤਾ ਆ ਗਿਆ।
ਭੈਣ ਜੀ ਵੇਖੋ, ਪਤਾ ਕੀ ਗੱਲ, ਮੈਂ ਤੁਹਾਨੂੰ ਦੱਸਦਾ ਹਾਂ। ਇਹ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਪੈਂਦੀ ਹੈ ਨਾ, ਤੇ ਗੱਲ ਪਬਲਿਕ ਦੇ ਵਿੱਚ ਚੱਲ ਜਾਂਦੀ ਆ, ਤੇ ਬੰਦੇ ਨੂੰ ਕਿਸੇ ਨੂੰ ਚੰਗੇ ਭਲੇ ਨੂੰ ਸ਼ਰਮ ਆਉਂਦੀ ਆ ਵੀ ਯਾਰ ਸਾਡਾ ਧੀ ਭੈਣ ਆ ਇਦਾਂ ਕੰਮ ਕਰਨ ਦੇ ਸੋਸ਼ਲ ਮੀਡੀਆ ਤੇ।
ਵੇਖੋ ਭਾਜੀ, ਉਦੋਂ ਸ਼ਰਮ ਨਹੀਂ ਆਈ ਜਿੱਦਣ ਬੱਚੇ ਲੈ ਕੇ ਮੈਂ ਘਰੋਂ ਨਿਕਲੀ। ਉਦੋਂ ਸ਼ਰਮ ਨਹੀਂ ਆਈ ਜਿੱਦਣ ਮਹੀਨਾ 2 ਮਹੀਨੇ ਮੈਨੂੰ ਛੱਡ ਕੇ ਆਪਣੀ ਭੈਣ ਕੋਲ ਚਲ ਗਿਆ ਹਰਿਆਣੇ। ਉਸ ਦਿਨ ਮੈਂ ਮਿਰਚਾਂ ਮਟਰ ਤੋੜ ਕੇ 2 ਮਹੀਨੇ ਗੁਜ਼ਾਰਾ ਕੀਤਾ। ਇੱਕ ਭੈਣ ਦੇ ਘਰੇ ਮੈਂ ਜਿੱਥੇ ਕਿਰਾਏ ਤੇ ਨਹੀਂ, ਉਹਨੇ ਮੈਨੂੰ ਸਬਜ਼ੀ ਦੇਣੀ, ਉਹਨੇ ਮੈਂ ਭਾਂਡੇ ਨੂੰ ਝਾੜੂ ਫੇਰ ਕੇ ਮੈਂ ਸਬਜ਼ੀ ਲੈਣੀ ਕੋਲੀ ਦੋ ਟਾਈਮ ਕਰਨੀ। ਉਸ ਦਿਨ ਹੀ ਮੈਨੂੰ ਸ਼ਰਮ ਆਈ ਸੀ ਭਾਜੀ।
ਆਉਂਦੀ ਆਉਂਦੀ ਹੋਊਗੀ ਹੋਊਗੀ, ਪਰ ਗੱਲ ਇਹ
ਭਾਜੀ ਵੇਖੋ, ਫੇਰ ਵੇਖੋ, ਮੈਂ ਵੇਖੋ ਬੱਚੇ ਇੰਨੇ ਨੇ ਲੈ ਕੇ ਅੱਜ ਮੈਂ ਇੱਥੇ ਤੇ ਕੀਤੇ ਆ, ਅੱਜ ਮੈਂ ਬੱਚੇ ਕਿਵੇਂ ਦੇ ਦੇਵਾਂ?
ਭੈਣ ਜੀ ਵੇਖੋ, ਬੱਚੇ ਦੇਣੇ ਨਹੀਂ ਗੇ, ਤੁਸੀਂ ਵੀ ਸਗੋਂ ਉੱਥੇ ਜਾਓ।
ਮੈਂ ਬੱਚੇ ਨਹੀਂ ਦੇਣੇ। ਨਾ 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 ਭਾਜੀ, ਜਾਣਾ ਨਹੀਂ, ਜਾਣਾ
ਲੈ ਜਾ,
ਵੀਰੇ
ਜਾਣਾ ਨਹੀਂ।
ਆਪਣੇ ਘਰ ਜਾਓ।
ਨਹੀਂ ਨਹੀਂ
ਨਹੀਂ ਨਹੀਂ ਵੀਰੇ, ਅਸੀਂ ਸੈਪਰੇਟ ਰਹਿਣਾ ਵਾ। ਅਸੀਂ ਵੀਰੇ ਸਾਨੂੰ
ਭਾਜੀ, ਨਹੀਂ
ਚਲੋ ਠੀਕ ਆ, ਤੁਸੀਂ ਹੁਣ
ਉਹਨਾਂ ਤੋਂ ਡਰ ਲੱਗਦਾ ਵਾ।
ਅਸੀਂ ਹਾਂਜੀ ਭਾਜੀ, ਇਹ ਆਪਾਂ ਆਪਣੀ ਜ਼ਿੰਦਗੀ 'ਚ ਉਹਨਾਂ ਨਾਲ ਖੁਸ਼ ਆ, ਉਹ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ, ਸਾਨੂੰ ਤੰਗ
ਆਪਣੀ ਮਿਹਨਤ ਕਰੋ।
ਨਾ ਅਸੀਂ ਉਹਨਾਂ ਨੂੰ ਗਲਤ ਕਹਿੰਦੇ, ਨਾ ਉਹ ਸਾਨੂੰ ਗਲਤ ਕਹੇ, ਨਾ ਉਹਨਾਂ ਨੂੰ ਅਸੀਂ ਪਰੇਸ਼ਾਨ ਕਰਦੇ, ਨਾ ਉਹ ਸਾਨੂੰ
ਪਰੇਸ਼ਾਨ ਨਾ ਕਰਨ।
ਹੁਣ
ਦੇਖੋ ਇੱਕ
ਪਰੇਸ਼ਾਨ।
ਵੇਖੋ ਭੈਣ ਜੀ, ਮੈਂ ਤੁਹਾਨੂੰ ਦੱਸਦਾ, ਜੇ ਅਸਲ ਸੇਵਾ ਕਰਨੀ ਹੈ ਤਾਂ ਸਭ ਤੋਂ ਵੱਡੀ ਮਾਂ ਪਿਓ ਦੀ ਸੇਵਾ, ਰੱਬ ਦੀ ਸੇਵਾ ਆ।
ਬਹੁਤ ਕੀਤੀ ਸੇਵਾ ਵੀ
ਉਹ ਮਾਈ ਦੀ ਹੁਣ ਮਾਈ ਮੈਨੂੰ ਹਿਸਾਬ ਨਾਲ ਵੀ ਰੋਟੀ ਦੇਣ ਵਾਲਾ ਵੀ ਕੋਈ ਹੋਣੇ ਹੈ ਨਹੀਂ।
ਭਾਜੀ। ਵੇਖੋ, ਜਦੋਂ ਤੁਰਦੀ ਫਿਰਦੀ ਸੀ ਜਿੰਨਾ ਉੱਥੇ, ਹਾਂ ਅਸੀਂ
ਜਦੋਂ ਅਸੀਂ ਛੱਡ ਕੇ ਆਏ ਆ ਉਦੋਂ ਦਾਦੀ ਮੰਮੀ ਮੇਰੇ ਚੰਗੀ ਭਲੀ ਤੁਰਦੇ ਸੀ।
ਹਾਂ,
ਇਹ ਤਾਂ ਸਾਡੇ ਤੋਂ ਬਾਅਦ ਪ੍ਰੋਬਲਮ ਮੇਰੇ ਕੋਲ 10 ਸਾਲ 'ਚ ਕਈ ਪ੍ਰੋਬਲਮਸ ਆ ਜਾਂਦੀਆਂ। ਹੁਣ ਮੇਰੇ ਮੰਮਾ ਦੇ ਇੱਥੇ ਰਸੋਲੀ ਆ ਹਨਾ, ਜਿੱਥੇ ਵੀ ਛਿਲਤ ਲੱਗਦੀ ਉੱਥੇ ਰਸੋਲੀ ਬਣ ਜਾਂਦੀ ਆ। ਹੁਣ ਕਿਤੇ ਨਾ ਕਿਤੇ ਰਸੋਲੀ ਵਧੂਗੀ, ਬੋਡੀ ਦੇ ਵਿੱਚ ਜੜ ਵਾ, ਕਿਤੇ ਨਾ ਕਿਤੇ ਵਧੂਗੀ। ਮੇਰੇ ਮੰਮਾ ਮੰਜੇ ਤੇ ਪੈ ਜਾਣਗੇ, ਕੌਣ ਸਾਂਭੂਗਾ? ਅਸੀਂ ਸਾਂਭਣਾ।
ਇਸ ਕਰਕੇ ਠੀਕ ਆ, ਚਲੋ ਮੈਂ ਜ਼ਿਆਦਾ ਨਹੀਂ ਵੀਡੀਓ ਲੰਮੀ ਕਰਦਾ। ਮੈਂ ਭੈਣ ਜੀ ਤੁਹਾਨੂੰ ਇਹੋ ਆਨਾ, ਸਾਧ ਸੰਗਤ ਜਿਹੜੀ ਆ ਉਹਨਾਂ ਵੱਲੋਂ ਮੈਂ ਭੇਜਿਆ ਆਇਆ ਹੋਇਆ ਆ। ਇਸ ਕਰਕੇ ਭਾਈ ਆਪਣੇ ਅਭੀ ਸਿੱਧੂ ਵੀਰ ਨੇ ਵੀਡੀਓ ਤੁਹਾਡੀ ਪਾਈ ਨਾ ਸਭ ਤੋਂ ਪਹਿਲਾਂ, ਅਭੀ ਸਿੱਧੂ ਵੀਰ ਨੇ ਵੀਡੀਓ ਪਾਈ, ਉਹਨਾਂ ਦੇ ਵੀਰਾਂ ਭਰਾਵਾਂ ਦੇ ਕਹਿਣ ਦੇ ਸੰਯੋਗ ਦੇ ਨਾਲ ਆਪਾਂ ਆਏ ਆ।
ਹਾਂਜੀ,
ਹਾਂਜੀ,
ਆ ਕੇ ਤੁਹਾਡਾ ਇਹ ਗੱਲ ਆਪਾਂ ਕਰਨ ਡਏ ਆ ਵੀ ਆਪਾਂ ਕਿਸੇ ਨਾਲ ਵਧੀਕੀ ਨਹੀਂ ਕਰਨੀ, ਵੀ ਆਪਾਂ ਕਿਸੇ ਦੇ ਨਾਲ ਵੀ ਆਪਾਂ ਗੁੰਮਰਾਹ ਕਰਕੇ ਆਪਾਂ
ਨਹੀਂ ਨਹੀਂ ਨਾ ਜੀ ਨਾ,
ਬਸ ਇੱਕੋ
ਕਿਸੇ ਨੂੰ ਤੇ।
ਇਹ ਨਹੀਂ ਇਹ।
ਬੇਨਤੀ ਹੈ ਸੰਗਤ ਅੱਗੇ ਕਿ ਜਿਹੜੇ ਭੈਣ ਭਰਾ ਜਲੰਧਰ ਅੰਮ੍ਰਿਤਸਰ ਨੂੰ ਜਾਂਦੇ ਨੇ, ਮੇਰੇ ਤੋਂ ਰੋਕ ਕੇ ਚਾਹ ਪੀ ਕੇ ਜ਼ਰੂਰ ਜਾਓ।
ਹਾਂ, ਮੈਂ ਅਪੀਲ ਕਰ ਦਿੰਦਾ।
ਹਾਂਜੀ, ਉਹ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇਹ ਨਿਰਣਾ ਲਿਆ, ਆਪਾਂ ਗੱਲਬਾਤ ਇੱਥੇ ਆ ਕੇ ਖੁਦ ਕੀਤੀ ਆ। ਇਹ ਭੈਣ ਦਾ ਇੱਥੇ ਖੋਖਾ ਲੱਗਾ, ਹਾਂ, ਇਹ ਖੋਖਾ ਇੱਥੇ ਰਈਏ ਲੱਗਾ ਹੋਇਆ ਇਹਨਾਂ ਦਾ ਚਾਹ ਵਾਲਾ। ਜਿਹੜਾ ਵੀਰ ਭਰਾ ਆਵੇ ਨਾ, ਇਹਨਾਂ ਦੇ ਕੋਲ ਚਾਹ ਪਾਣੀ ਛਕ ਕੇ ਜ਼ਰੂਰ ਜਾਓ। ਇਹਨਾਂ ਨੂੰ ਆਪਣੀ ਮਿਹਨਤ ਕਰਨ ਦਿਓ, ਇਹਨਾਂ ਨੂੰ ਆਪਣੀ ਮਿਹਨਤ ਦੇ ਉੱਤੇ ਬਲਬੂਤੇ ਤੇ ਕਾਮਯਾਬ ਹੋਣ ਦਿਓ। ਇਹਨਾਂ ਦੀ ਹੋਰ ਕੋਈ ਮਾਲੀ ਸਹਾਇਤਾ ਆਪਾਂ ਨਹੀਂ ਕਰ ਸਕਦੇ, ਕਿਉਂਕਿ ਆਪਾਂ ਇਹਨਾਂ ਨੂੰ ਕਾਮਯਾਬ ਹੋਣ ਦੇਣਾ ਹੈ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਹੈ ਜੀ।